ਸੋ ਇਹਦੇ ਕਰਕੇ ਅਸੀਂ ਨਾਲ ਦੀ ਨਾਲ ਇੱਕ ਜਿਹੜਾ ਅੱਜ ਸਿਆਸੀ ਵਿੰਗ, ਜਨਰਲ ਵਿੰਗ ਦਾ ਜਿਹੜਾ ਸਿਆਸੀ ਵਿੰਗ ਤਿਆਰ ਕੀਤਾ, ਜਿਹਦੇ ਵਿੱਚ ਦਾਸ ਨੂੰ ਮੈਂ ਬਲਵੀਰ ਸਿੰਘ ਫਗਲਾਣਾ, ਡਿਸਟ੍ਰਿਕਟ ਹੁਸ਼ਿਆਰਪੁਰ, ਪ੍ਰਧਾਨ ਨਿਯੁਕਤ ਕੀਤਾ ਔਰ ਸਾਡੇ ਸਰਦਾਰ ਜਸਵੀਰ ਸਿੰਘ ਜੀ ਗੜਾਂਗ ਤੇ ਸੀਨੀਅਰ ਮੀਤ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਸਾਡੇ ਮੋਹਾਲੀ ਤੋਂ, ਔਰ ਸ਼੍ਰੀ ਜਗਦੀਸ਼ ਸਿੰਗਲਾ ਜੀ ਸੰਗਰੂਰ ਤੋਂ, ਇਹ ਸਾਡੇ ਜਨਰਲ ਸਕੱਤਰ ਨੇ। ਔਰ ਸਿਆਸੀ ਵਿੰਗ ਜਿਹੜਾ ਇਸ ਕਰਕੇ ਸਾਨੂੰ ਬਣਾਉਣਾ ਪਿਆ ਕਿ ਅਸੀਂ ਆਪਣੇ ਜਨਰਲ ਵਰਗ ਦੇ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਪੈਨਸ਼ਨਰ ਹੋਣ, ਜਾਂ ਜਿਹੜੇ ਸਾਡਾ ਭਾਈਚਾਰਾ, ਅਸੀਂ ਉਹਨਾਂ ਨੂੰ ਇਹਨਾਂ ਮੰਗਾਂ ਦੇ ਉੱਤੇ ਜਾਣੂ ਕਰਵਾ ਕੇ ਲਾਮਬੰਦ ਕਰਾਂਗੇ ਔਰ ਹਰ ਜ਼ਿਲ੍ਹੇ ਦੇ ਵਿੱਚ ਹਰ ਹੈੱਡਕੁਆਟਰ ਦੇ ਉੱਤੇ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ, ਤਾਂ ਜੋ ਸਰਕਾਰ ਦੀਆਂ ਜਿਹੜੀਆਂ ਇਹ ਅੱਖਾਂ ਖੁੱਲ੍ਹ ਸਕਣ, ਉਹਨਾਂ ਦੇ ਕੰਨ ਖੁੱਲ੍ਹ ਸਕਣ ਕਿ ਜਨਰਲ ਵਰਗ ਦੇ ਨਾਲ ਜਿਹੜਾ ਇਹ ਧੱਕਾ ਆ, ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਗੇ ਜੋ ਵੀ ਰਣਨੀਤੀ ਆ, ਉਹ ਫਿਰ ਬਹਿ ਕੇ ਤਿਆਰ ਕੀਤੀ ਜਾਵੇ।
ਵੋਟ ਪਾ ਰਿਹਾ। ਇਹ ਇੱਕ ਆਪਣੇ ਲੋਕਤੰਤਰ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ। ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਵੋਟਾਂ ਆਪਾਂ ਨੂੰ ਜ਼ਰੂਰ ਪੋਲ ਕਰਨੀਆਂ ਚਾਹੀਦੀਆਂ, ਤਾਂ ਕਿ ਆਪਾਂ ਜਿਹੜੇ ਹੈਗੇ ਸਾਫ਼ ਸੁਥਰੇ ਅਕਸ ਦੇ ਜਿਹੜੇ ਲੋਕਾਂ ਦੀ ਚੋਣ ਕਰ ਸਕੀਏ। ਤੇ ਅੱਜ ਦਾ ਸਾਡਾ ਇਹੀ ਸੀ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸਰਕਾਰ ਤੱਕ ਤੇ ਵੱਖ-ਵੱਖ ਰਾਜ
ਦੇ ਵਿੱਚ ਵੀ ਅਸੀਂ ਇਹ ਕਹਿੰਦੇ ਹਾਂ ਵੀ ਜੇ ਕੋਈ ਬੱਚਾ ਗਰੀਬ ਹੈ, ਉਹ ਕਿਸੇ ਵੀ ਵਰਗ ਦਾ ਹੋਵੇ, ਗਰੀਬ ਦੀ ਪਰਿਭਾਸ਼ਾ ਕੋਈ ਨਹੀਂ, ਅਮੀਰ ਦੀ ਜਾਤ ਕੋਈ ਨਹੀਂ, ਉਹ ਭਾਵੇਂ ਕਿਸੇ ਵੀ ਵਰਗ ਦਾ ਹੋਵੇ ਤੇ ਗਰੀਬ ਨੂੰ ਕੋਈ ਨਹੀਂ ਪੁੱਛਦਾ। ਅਸੀਂ ਕਹਿੰਦੇ ਜਿਹੜਾ ਗਰੀਬ ਹੈ, ਉਹਨੂੰ ਸਮੇਂ ਦਾ ਹਾਣੀ ਬਣਾਉਣ ਦੇ ਲਈ ਉਹਨੂੰ ਜਿਹੜਾ ਵਜ਼ੀਫੇ ਦੇ ਤੌਰ ਤੇ ਪਾਕਟ ਮਨੀ ਦਿਓ, ਉਹਦੀ ਜਿਹੜੀ ਸਟੇਸ਼ਨਰੀ ਆ, ਉਹਦੀ ਬੁੱਕਸ ਆ, ਉਹਦਾ ਜਿਹੜਾ ਟਰਾਂਸਪੋਰਟ ਦਾ ਖਰਚਾ, ਉਹਨੂੰ ਫ੍ਰੀ ਕਰ ਦਿਓ। ਇਹ ਜਿਹੜੀ ਸੋ ਇਹਦੇ ਕਰਕੇ ਅਸੀਂ ਨਾਲ ਦੀ ਨਾਲ ਇੱਕ ਜਿਹੜਾ ਅੱਜ ਸਿਆਸੀ ਵਿੰਗ, ਜਨਰਲ ਵਿੰਗ ਦਾ ਜਿਹੜਾ ਸਿਆਸੀ ਵਿੰਗ ਤਿਆਰ ਕੀਤਾ, ਜਿਹਦੇ ਵਿੱਚ ਦਾਸ ਨੂੰ ਮੈਂ ਬਲਵੀਰ ਸਿੰਘ ਫਗਲਾਣਾ, ਡਿਸਟ੍ਰਿਕਟ ਹੁਸ਼ਿਆਰਪੁਰ, ਪ੍ਰਧਾਨ ਨਿਯੁਕਤ ਕੀਤਾ ਔਰ ਸਾਡੇ ਸਰਦਾਰ ਜਸਵੀਰ ਸਿੰਘ ਜੀ ਗੜਾਂਗ ਤੇ ਸੀਨੀਅਰ ਮੀਤ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਸਾਡੇ ਮੋਹਾਲੀ ਤੋਂ, ਔਰ ਸ਼੍ਰੀ ਜਗਦੀਸ਼ ਸਿੰਗਲਾ ਜੀ ਸੰਗਰੂਰ ਤੋਂ, ਇਹ ਸਾਡੇ ਜਨਰਲ ਸਕੱਤਰ ਨੇ। ਔਰ ਸਿਆਸੀ ਵਿੰਗ ਜਿਹੜਾ ਇਸ ਕਰਕੇ ਸਾਨੂੰ ਬਣਾਉਣਾ ਪਿਆ ਕਿ ਅਸੀਂ ਆਪਣੇ ਜਨਰਲ ਵਰਗ ਦੇ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਪੈਨਸ਼ਨਰ ਹੋਣ, ਜਾਂ ਜਿਹੜੇ ਸਾਡਾ ਭਾਈਚਾਰਾ, ਅਸੀਂ ਉਹਨਾਂ ਨੂੰ ਇਹਨਾਂ ਮੰਗਾਂ ਦੇ ਉੱਤੇ ਜਾਣੂ ਕਰਵਾ ਕੇ ਲਾਮਬੰਦ ਕਰਾਂਗੇ ਔਰ ਹਰ ਜ਼ਿਲ੍ਹੇ ਦੇ ਵਿੱਚ ਹਰ ਹੈੱਡਕੁਆਟਰ ਦੇ ਉੱਤੇ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ, ਤਾਂ ਜੋ ਸਰਕਾਰ ਦੀਆਂ ਜਿਹੜੀਆਂ ਇਹ ਅੱਖਾਂ ਖੁੱਲ੍ਹ ਸਕਣ, ਉਹਨਾਂ ਦੇ ਕੰਨ ਖੁੱਲ੍ਹ ਸਕਣ ਕਿ ਜਨਰਲ ਵਰਗ ਦੇ ਨਾਲ ਜਿਹੜਾ ਇਹ ਧੱਕਾ ਆ, ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਗੇ ਜੋ ਵੀ ਰਣਨੀਤੀ ਆ, ਉਹ ਫਿਰ ਬਹਿ ਕੇ ਤਿਆਰ ਕੀਤੀ ਜਾਵੇ। ਅਸੀਂ ਹਰੇਕ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਪ੍ਰੈਸ ਕਾਨਫਰੰਸ ਕਰ ਰਹੇ ਲਗਾਤਾਰ ਇੱਕ ਇੱਕ ਹਫ਼ਤੇ ਦਾ। ਇਸ ਤੋਂ ਬਾਅਦ, ਅੱਜ ਤੋਂ ਬਾਅਦ 11 ਤਰੀਕ ਨੂੰ ਜਿਹੜੀ ਹੁਸ਼ਿਆਰਪੁਰ ਹੋ ਰਹੀ ਹੈ, ਉਸ ਤੋਂ ਬਾਅਦ ਬਠਿੰਡੇ ਹੋ ਰਹੀ ਹੈ, ਪਟਿਆਲੇ ਹੋ ਰਹੀ ਹੈ, ਸੰਗਰੂਰ ਹੋ ਰਹੀ ਹੈ।
ਠੀਕ ਹੈ।
ਅਸੀਂ ਵੱਖ-ਵੱਖ ਉਹ ਜਿਹੜੇ ਐਲਾਨ ਕੀਤੇ ਹੋਏ ਨੇ ਔਰ ਹਰੇਕ ਕੌਂਸਟੀਚੁਐਂਸੀ ਦੇ ਵਿੱਚ ਤਕਰੀਬਨ ਲੋਕ ਸਭਾ ਦੀ ਕੌਂਸਟੀਚੁਐਂਸੀ ਦੇ ਵਿੱਚ 8 ਤੋਂ 9।
ਜਿਹੜੀਆਂ ਕੌਂਸਟੀਚੁਐਂਸੀਆਂ ਆਉਂਦੀਆਂ ਵਿਧਾਨ ਸਭਾ, ਔਰ ਹਰੇਕ ਦੇ ਵਿੱਚ ਆਪਣੇ ਜਿਹੜੇ ਅਸੀਂ ਬੋਰਡ ਲਾ ਕੇ, ਆਪਣੀਆਂ ਮੰਗਾਂ ਲਾ ਕੇ ਤੇ ਉਹ ਹਰੇਕ ਚੌਰਾਹੇ ਦੇ ਵਿੱਚ ਤੇ ਹਰੇਕ ਕੌਂਸਟੀਚੁਐਂਸੀ ਦੇ ਵਿੱਚ ਦੋ ਦੋ ਚਾਰ ਚਾਰ ਜਿਹੜੀਆਂ ਫਲੈਕਸਾਂ ਲਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਾਂਗੇ ਇਹਦੇ ਪ੍ਰਤੀ, ਔਰ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਸਥਿਤੀ ਹੈਗੀ ਆ, ਉਹਦੇ ਬਾਰੇ ਵੀ ਦੱਸਾਂਗੇ ਵੀ ਤੁਸੀਂ ਵੀ ਆਪਣੇ ਜਿਹੜੇ ਤੁਹਾਡੇ ਕੋਲ ਲੋਕ ਸਭਾ ਮੈਂਬਰ ਆਉਂਦਾ ਜਾਂ ਕੋਈ ਵਿਧਾਨ ਸਭਾ ਮੈਂਬਰ ਆਉਂਦਾ ਵੋਟਾਂ ਪਾਉਣ ਲਈ, ਉਹਦੇ ਲਈ ਇੱਕ ਕੁਐਸਚਨ।